ਕਬੀਰ ਮਨ ਮੂੰਡਿਆ ਨਹੀਂ, ਕੇਸ ਮੁੰਡਾਏ ਕਾਏ। bhagat kabir ji ਇਸ ਸਲੋਕ ਵਿੱਚ ਸਮਝਾਉਂਦੇ, ਕਹਿੰਦੇ ਮਨ ਮੁੰਡਿਆ ਨਹੀਂ, ਕੇਸ ਮੁੰਡਾਏ ਕਾਏ। ਕੇਸਾਂ ਦਾ, ਸਿਰ ਦਾ ਮੁੰਡਨ ਕਰਾ ਲਿਆ ਸਾਧ ਬਣਨ ਵਾਸਤੇ, ਧਾਰਮਿਕ ਬਣਨ ਵਾਸਤੇ, ਧਰਮੀ ਬਣਨ ਵਾਸਤੇ ਕੇਸਾਂ ਦਾ ਮੁੰਡਨ ਕਰਾ ਲਿਆ, ਪਰ ਮਨ ਤੇ ਮੁੰਡਿਆ ਹੀ ਨਹੀਂ ਗਿਆ। ਮਨ ਤੋਂ ਤਾਂ ਵਿਕਾਰਾਂ ਦੀ ਮੈਲ ਲੱਥੀ ਨਹੀਂ। ਜਿਹਦੇ ਨਾਲ ਜੀਵਨ ਸਫਲ ਹੋਣਾ, ਜਿਹਦੇ ਨਾਲ ਰੱਬ ਜੀ, ਪਰਮਾਤਮਾ ਜੀ, ਰਾਮ ਦੇ ਨੇੜੇ ਹੋਣਾ ਹੈ, ਉਹ ਮਨ ਤੇ ਸਾਫ਼ ਹੋਇਆ ਨਹੀਂ ਤੇ ਸਿਰ ਸਾਫ਼ ਕਰਾ ਲਿਆ। ਕਹਿੰਦੇ ਚਾਹੀਦਾ ਤੇ ਇਹ ਵੇ ਵੀ ਸਾਡਾ ਮਨ ਸਾਫ਼ ਹੋਵੇ। ਜੋ ਕਿਛ ਕੀਆ ਸੋ ਮਨ ਕੀਆ, ਕਿਉਂਕਿ ਜੋ ਕੁਝ ਵੀ ਮਨੁੱਖ ਕਰਦਾ ਏ ਉਹ ਮਨ ਦੇ ਰਾਹੀਂ ਕਰਦਾ ਹੈ। ਮੂੰਡਾ ਮੂੰਡ ਅਜਾਏ, ਤੇ ਕਹਿੰਦੇ ਜੇ ਸਿਰ ਦਾ ਮੁੰਡਨ ਕਰਾ ਲਿਆ, ਅਜਾਏ ਮੀਨਜ਼ ਬੇਫਾਇਦਾ, ਇਹਦਾ ਕੋਈ ਫਾਇਦਾ ਨਹੀਂ। ਜਿੰਨੇ ਚਿਰ ਸਾਡੇ ਮਨ ਦਾ ਮੁੰਡਨ ਨਹੀਂ ਹੁੰਦਾ, ਮਨ ਸਾਫ਼ ਨਹੀਂ ਹੁੰਦਾ, ਮਨ ਤੋਂ ਵਿਕਾਰਾਂ ਦੀ ਮੈਲ ਨਹੀਂ ਲੱਥਦੀ। ਕਹਿੰਦੇ ਅਸਲ ਵਿੱਚ ਭਾਈ ਮਨ ਤੋਂ ਵਿਕਾਰਾਂ ਦੀ ਮੈਲ ਲੱਥੇਗੀ ਤਾਂ ਹੀ ਪਰਮਾਤਮਾ ਜੀ ਸਾਡੇ ਤੇ ਪ੍ਰਸੰਨ ਹੋਣਗੇ, ਤਾਂ ਹੀ ਅਸੀਂ ਵਾਹਿਗੁਰੂ ਜੀ ਦੇ ਨੇੜੇ ਹੋਵਾਂਗੇ, ਤਾਂ ਹੀ ਸਾਡਾ ਜੀਵਨ ਸਫਲ ਹੋਵੇਗਾ। ਕਬੀਰ ਰਾਮ ਨਾ ਛੋਡੀਐ, ਇਸ ਸ਼ਲੋਕ ਵਿੱਚ bhagat kabir ji ਸਮਝਾਉਂਦੇ, ਕਹਿੰਦੇ ਰਾਮ ਵਾਹਿਗੁਰੂ ਜੀ, ਅੱਲਾ ਪਰਮੇਸ਼ਰ ਦਾ ਨਾਮ ਨਾ ਛੱਡੀਏ, ਉਹਦਾ ਪੱਲਾ ਨਾ ਛੱਡੀਏ। ਤਨ ਧਨ ਜਾਏ ਤਾਂ ਜਾਓ, ਸਰੀਰ ਚਲਾ ਜਾਵੇ, ਧਨ ਚਲਿਆ ਜਾਵੇ, ਵਾਹਿਗੁਰੂ ਦੇ ਨਾਮ ਤੋਂ ਮਨੁੱਖ ਸੱਖਣਾ ਨਹੀਂ ਹੋਣਾ ਚਾਹੀਦਾ। ਭਾਵ ਸਰੀਰ ਦਾ ਬਹੁਤਾ ਮੋਹ ਨਹੀਂ ਕਰਨਾ ਚਾਹੀਦਾ, ਧਨ ਦਾ ਬਹੁਤਾ ਮੋਹ ਨਹੀਂ ਕਰਨਾ ਚਾਹੀਦਾ, ਵਾਹਿਗੁਰੂ ਦੇ ਨਾਮ ਦਾ ਪ੍ਰੇਮ ਹੋਣਾ ਚਾਹੀਦਾ ਹੈ। ਚਰਨ ਕਮਲ ਚਿਤ ਬੇਧਿਆ, ਰਾਮੈ ਨਾਮ ਸਮਾਉ। ਜਿਹਦਾ ਸਰੀਰ ਅਤੇ ਧਨ ਤੋਂ ਮਨ ਉੱਪਰ ਉੱਠ ਜਾਂਦਾ ਹੈ, ਰਹਿਣਾ ਇਹਨਾਂ ਦੇ ਵਿੱਚ ਹੀ ਹੈ ਪਰ ਇਹਨਾਂ ਦਾ ਬਹੁਤਾ ਅਸਰ ਨਹੀਂ ਪੈਂਦਾ। ਜਿੰਦਾ ਵਾਹਿਗੁਰੂ ਦੇ ਚਰਨ ਕਮਲ ਸ਼ਬਦ ਦੇ ਵਿੱਚ ਮਨ ਚਿੱਤ ਵਿਧਿਆ ਜਾਂਦਾ ਹੈ, ਵਿੰਨਿਆ ਜਾਂਦਾ ਹੈ, ਇੱਕਮਿਕ ਹੋ ਜਾਂਦਾ ਹੈ, ਉਹ ਵਾਹਿਗੁਰੂ ਦੇ ਵਿੱਚ ਸਮਾ ਜਾਂਦੇ ਨੇ।
ਕਬੀਰ ਜੋ ਹਮ ਜੰਤ ਬਜਾਵਤੇ। ਹੁਣ ਜਦੋਂ ਨਾਮ ਜਪਿਆ, bhagat kabir ji ਕਹਿੰਦੇ ਇਸ ਸ਼ਲੋਕ ਵਿੱਚ ਸਮਝਾਉਂਦੇ, ਜਦੋਂ ਨਾਮ ਜਪਿਆ, ਪਰਮਾਤਮਾ ਵਾਹਿਗੁਰੂ ਜੀ ਦੇ ਨਾਲ ਜੁੜੇ, ਤੇ ਜੰਤ ਮੀਨਜ਼ ਇੱਥੇ ਸਰੀਰ, ਜੰਤਰ, ਜਿਹੜਾ ਸਰੀਰ ਰੂਪੀ ਪਹਿਲਾਂ ਜੰਤਰ ਵਜਾਉਂਦੇ ਸੀ, ਭਾਵ ਸਰੀਰ ਦਾ ਹੀ ਮੋਹ ਕਰੀ ਜਾਂਦੇ ਸੀ, ਸਰੀਰ ਬਾਰੇ ਸੋਚੀ ਜਾਂਦੇ ਸੀ, ਪਰਿਵਾਰ ਬਾਰੇ ਸੋਚੀ ਜਾਂਦੇ ਸੀ, ਧਨ ਪਦਾਰਥਾਂ ਬਾਰੇ ਸੋਚੀ ਜਾਂਦੇ ਸੀ, ਬਸ ਇਹੋ ਹੀ ਵਾਜਾ ਅੰਦਰ ਵੱਜਦਾ ਰਹਿੰਦਾ ਸੀ ਤੇ ਪਰਿਵਾਰ ਨੂੰ ਕਿੱਦਾਂ ਚਲਾਉਣਾ, ਧਨ ਕਿੱਦਾਂ ਕਮਾਉਣਾ, ਸਰੀਰ ਨੂੰ ਕਿੱਦਾਂ ਪਾਲਣਾ ਹੈ। ਟੂਟ ਗਈ ਸਭ ਤਾਰ, ਕਹਿੰਦੇ ਹੁਣ ਉਹ ਸਾਰੀਆਂ ਵਾਜੇ ਦੀਆਂ ਤਾਰਾਂ ਹੀ ਟੁੱਟ ਗਈਆਂ। ਭਾਵ ਜਿਹੜੀਆਂ ਗੱਲਾਂ ਪਹਿਲਾਂ ਅੰਦਰ ਚੱਲਦੀਆਂ ਸਨ, ਸਰੀਰਕ ਮੋਹ ਦੀਆਂ, ਪਰਿਵਾਰ ਦੇ ਮੋਹ ਦੀਆਂ, ਪਦਾਰਥਾਂ ਦੇ ਮੋਹ ਦੀਆਂ, ਕਹਿੰਦੇ ਉਹ ਗੱਲਾਂ ਹੁਣ ਖਤਮ ਹੋ ਗਈਆਂ। ਹੁਣ ਤੇ ਮਨ ਵਾਹਿਗੁਰੂ ਦੇ ਚਰਨਾਂ ਨਾਲ ਜੁੜ ਗਿਆ। ਜੰਤ ਵਿਚਾਰਾ ਕਿਆ ਕਰੇ, ਹੁਣ ਜੰਤਰ ਸਰੀਰ ਕੀ ਕਰ ਸਕਦਾ, ਕਿਉਂਕਿ ਸਰੀਰ ਦਾ ਮੋਹ ਹੀ ਖਤਮ ਹੋ ਗਿਆ। ਚੱਲੇ ਵਜਾਵਨ ਹਾਰ, ਸਰੀਰ ਕੀ ਜਿਹੜਾ ਨੂੰ ਵਜਾਉਂਦਾ ਸੀ ਮਨ, ਹੁਣ ਤੇ ਉਹ ਵੀ ਵਿਕਾਰਾਂ ਤੋਂ ਉਪਰਾਮ ਹੋ ਗਿਆ। ਹੁਣ ਮਨ ਤੇ ਸਰੀਰ ਜਿਹੜਾ ਹੈ ਉਹ ਇਹਨਾਂ ਸਾਰੀਆਂ ਚੀਜ਼ਾਂ ਦੇ ਮੋਹ ਤੋਂ, ਵਿਕਾਰਾਂ ਤੋਂ ਉਪਰਾਮ ਹੋ ਕੇ ਉੱਪਰ ਉੱਠ ਕੇ ਵਾਹਿਗੁਰੂ ਦੇ ਨਾਲ ਜੁੜ ਗਿਆ, ਇੱਕਮਿਕ ਹੋ ਗਿਆ। ਕਬੀਰ ਮਾਏ ਮੁੰਡੋਂ ਤੇ ਗੁਰੂ ਕੀ। ਇਸ ਸ਼ਲੋਕ ਵਿੱਚ ਕਹਿੰਦੇ ਵੀ ਮੈਂ ਉਸ ਗੁਰੂ ਦੀ ਮਾਂ ਦਾ ਸਿਰ ਮੁੰਨ ਦਿਆਂ, ਜਾਤੇ ਭਰਮ ਨਾ ਜਾਏ, ਜਿਸ ਦੇ ਨਾਲ ਜੁੜਿਆ ਮਨ ਦੀ ਭਟਕਣਾ ਖਤਮ ਨਹੀਂ ਹੁੰਦੀ। ਭਾਵ ਗੁਰੂ ਦਾ ਕਰਮ ਹੈ ਮਨ ਦੇ ਵਿੱਚੋਂ ਹਨੇਰਾ ਖਤਮ ਕਰਕੇ ਚਾਨਣ ਕਰਨਾ, ਭਟਕਣਾ ਖਤਮ ਕਰਕੇ ਮਨ ਨੂੰ ਟਿਕਾਓ ਦੇ ਵਿੱਚ ਲਿਆਉਣਾ। ਤੇ ਜੇ ਗੁਰੂ ਦੇ ਨਾਲ ਜੁੜਿਆ ਮਨ ਦੀ ਭਟਕਣਾ ਹੀ ਖਤਮ ਨਾ ਹੋਵੇ, ਜਿਸ ਸਾਧ ਦੇ ਨਾਲ ਜੁੜਿਆ ਵਹਿਮ ਭਰਮ ਕਰਮ ਕਾਂਡ ਘਟਣ ਨਾ ਸਗੋਂ ਵੱਧ ਜਾਣ, ਤੇ ਕਹਿੰਦੇ ਵੀ ਐਸੇ ਸਾਧ ਦੀ, ਐਸੇ ਗੁਰੂ ਦੀ ਮੈਂ ਮਾਂ ਦਾ ਸਿਰ ਮੁੰਨ ਦਿਆਂ। ਕਿਉਂ? ਕਿਉਂਕਿ ਅਗਲੀ ਪੰਕਤੀ ਵਿੱਚ ਦੱਸਦੇ ਨੇ, ਆਪ ਡੁੱਬੇ ਚੌਂ ਵੇਦ ਮੈਂ, ਉਹ ਆਪ ਤੇ ਡੁੱਬ ਹੀ ਗਿਆ, ਵਹਿਮਾਂ ਭਰਮਾਂ ਕਰਮਾਂ ਕਾਂਡਾਂ ਵਿੱਚ ਫਸ ਕੇ ਆਪ ਤੇ ਡੁੱਬਿਆ ਹੀ, ਚੇਲੇ ਦੀਏ ਬਹਾਏ, ਚੇਲੇ ਵੀ ਵਹਾ ਤੇ ਉਹਨੇ ਚੇਲੇ ਵੀ ਡੋਬ ਕੇ ਰੱਖ ਦਿੱਤੇ। ਇਸ ਕਰਕੇ ਕਹਿੰਦੇ ਵੀ ਉਹਦਾ ਜਨਮ ਨਾ ਹੀ ਹੁੰਦਾ ਤੇ ਚੰਗਾ ਸੀ।
ਕਬੀਰ ਜੇਤੇ ਪਾਪ ਕੀਏ। ਇਸ ਸ਼ਲੋਕ ਵਿੱਚ bhagat kabir ji ਸਮਝਾਉਂਦੇ, ਕਹਿੰਦੇ ਮਨੁੱਖ ਜਿੰਨੇ ਵੀ ਪਾਪ ਕਰਦਾ ਨਾ, ਰਾਖੇ ਤਲੇ ਦੁਰਾਏ, ਤਲੇ ਤੋਂ ਭਾਵ ਥੱਲੇ, ਇੱਥੇ ਅਰਥ ਹੈ ਆਪਣੇ ਅੰਦਰ, ਦੁਰਾਏ ਲੁਕੋ ਕੇ ਰੱਖਦਾ ਹੈ। ਪਾਪ ਕਰਦਾ ਏ ਤੇ ਆਪਣੇ ਅੰਦਰ ਲੁਕਾਉਂਦਾ, ਕਿਸੇ ਨੂੰ ਦੱਸਦਾ ਨਹੀਂ, ਪਤਾ ਨਹੀਂ ਲੱਗਣ ਦਿੰਦਾ। ਪਰ ਹੇ ਮਨੁੱਖ ਯਾਦ ਰੱਖੀਂ, ਪ੍ਰਗਟ ਭਏ ਨਿਧਾਨ ਸਭ, ਜਬ ਪੁੱਛੇ ਧਰਮ ਰਾਏ। ਜਦੋਂ ਪਰਮਾਤਮਾ ਨੇ ਪੁੱਛਣਾ, ਜਦੋਂ ਵਾਹਿਗੁਰੂ ਜੀ ਨੇ ਲੇਖਾ ਜੋਖਾ ਕਰਨਾ, ਫਿਰ ਸਾਰੇ ਹੀ ਨਿਦਾਨ ਵਿੱਚ ਆਖਰ ਪ੍ਰਗਟ ਹੋ ਹੀ ਜਾਣੇ ਨੇ। ਭਾਈ ਜੋ ਤੂੰ ਕਰਮ ਕੀਤੇ ਨੇ ਉਹ ਆਖਰ ਵਾਹਿਗੁਰੂ ਦੇ ਦਰਬਾਰ ਵਿੱਚ, ਵਾਹਿਗੁਰੂ ਦੇ ਸਾਹਮਣੇ ਉਹ ਪ੍ਰਗਟ ਹੋ ਜਾਣੇ। ਵਾਹਿਗੁਰੂ ਤੋਂ ਕੁਝ ਵੀ ਲੁਕਿਆ ਹੋਇਆ ਨਹੀਂ। ਇਸ ਲਈ ਹੇ ਮਨਾ, ਕਰਮਾਂ ਕਾਂਡਾਂ ਵਹਿਮਾਂ ਭਰਮਾਂ ਨੂੰ ਛੱਡ ਕੇ ਨਾਮ ਜਪਿਆ ਕਰ, ਬਾਣੀ ਪੜ੍ਹਿਆ ਕਰ, ਸੇਵਾ ਕਰਿਆ ਕਰ। ਇਹਦੇ ਨਾਲ ਹੀ ਜੀਵਨ ਸਫਲ ਹੋਣਾ ਹੈ, ਇਹਦੇ ਨਾਲ ਹੀ ਮਨ ਪਵਿੱਤਰ ਹੋਣਾ ਹੈ, ਇਹਦੇ ਨਾਲ ਹੀ ਸਮਾਜ ਚੰਗਾ ਬਣਨਾ।